ਸਮਾਜ ਸੇਵਾ ਦੇ ਕੰਮਾਂ ਰਾਹੀਂ ਦੂਸਰਿਆਂ ਦੀ ਸੇਵਾ ਕਰਨ ਦਾ ਅਹਿਮ ਉਪਰਾਲਾ ਕਰਨ ਵਾਲੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਡਿਵਾਈਨ ਏਂਜਲਸ ਵੈਲਫੇਅਰ ਸੁਸਾਇਟੀ ਫਗਵਾੜਾ ਨੂੰ ਹੋਂਦ ਵਿੱਚ ਆਇਆਂ ਲਗਭਗ 2 ਸਾਲ ਹੋ ਚੁੱਕੇ ਨੇ ਤੇ ਇਹਨਾਂ 2 ਸਾਲਾਂ ਦੇ ਕਾਰਜਕਾਲ ਦੌਰਾਨ ਪ੍ਰਧਾਨ ਨਵਿਤਾ ਛਾਬੜਾ ਦੀ ਅਗਵਾਈ ਹੇਠ ਸਮੂਹ ਕਲੱਬ ਮੈਂਬਰਾਂ ਨੇ ਬਹੁਤ ਸਾਰੇ ਅਜਿਹੇ ਪ੍ਰੋਜੈਕਟ ਕੀਤੇ ਹਨ, ਜੋ ਕਿ ਦੂਸਰੀਆਂ ਸਮਾਜ ਸੇਵੀ ਸੰਸਥਾਵਾਂ ਅਤੇ ਹੋਰਨਾਂ ਲੋਕਾਂ ਲਈ ਵੀ ਪ੍ਰੇਰਣਾ ਦਾ ਸਰੋਤ ਨੇ। ਸੰਸਥਾ ਦੇ 2 ਸਾਲ ਪੂਰੇ ਹੋਣ ਦੀ ਖੁਸ਼ੀ ਵਿੱਚ ਹੀ ਸੰਸਥਾ ਵੱਲੋਂ ਇੱਕ ਵਿਸ਼ਾਲ ਸਮਾਜ ਸੇਵਾ ਦਾ ਵੱਡਾ ਉਪਰਾਲਾ ਮੈਗਾ ਪ੍ਰੋਜੈਕਟ ਸਥਾਨਕ ਹੋਟਲ ਵਿਖੇ ਕਰਵਾਇਆ ਗਿਆ। ਇਹ ਸਾਰਾ ਸਮਾਗਮ ਵੀ ਪ੍ਰਧਾਨ ਨਵਿਤਾ ਛਾਬੜਾ ਦੀ ਅਗਵਾਈ ਹੇਠ ਸਮੂਹ ਕਲੱਬ ਮੈਂਬਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ ਸੰਸਥਾ ਵੱਲੋਂ ਜਿੱਥੇ ਪੜ੍ਹਾਈ ਵਿੱਚ ਹੁਸ਼ਿਆਰ ਜ਼ਰੂਰਤਮੰਦ ਬੱਚਿਆਂ ਨੂੰ ਸਕੂਲ ਦੀ ਫੀਸ ਦਿੱਤੀ ਗਈ, ਉੱਥੇ ਹੀ ਦੋ ਵਿਅਕਤੀਆਂ ਨੂੰ ਵੀਲਚੇਅਰਾਂ ਤੋਂ ਇਲਾਵਾ ਇੱਕ ਮਰੀਜ਼ ਦੇ ਹਸਪਤਾਲ ਦਾ ਸਾਰਾ ਬਿੱਲ ਅਤੇ ਇੱਕ ਏਅਰ ਕੂਲਰ ਭੇਂਟ ਕੀਤਾ ਗਿਆ। ਇਸ ਦੌਰਾਨ ਜਿੱਥੇ ਸਮੂਹ ਕਲੱਬ ਮੈਂਬਰਾਂ ਨੇ ਸੁਸਾਇਟੀ ਦੇ 2 ਸਾਲ ਪੂਰੇ ਹੋਣ ਦੀ ਖੁਸ਼ੀ ਵਿੱਚ ਡੀਜੇ ਦੀਆਂ ਧੁਨਾਂ ਤੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ, ਉੱਥੇ ਹੀ ਆਪਣੇ ਸੰਬੋਧਨ ਵਿੱਚ ਪ੍ਰਧਾਨ ਨਵਿਤਾ ਛਾਬੜਾ ਨੇ ਆਖਿਆ ਕਿ ਇਹਨਾਂ 2 ਸਾਲਾਂ ਵਿੱਚ ਸੰਸਥਾ ਨੇ ਜੋ ਵੀ ਸਮਾਜ ਭਲਾਈ ਦੇ ਕੰਮ ਕੀਤੇ ਹਨ, ਉਹ ਇੱਕ ਮਹੱਤਵਪੂਰਨ ਕਾਰਜ ਸੀ, ਜਿਸ ਨੂੰ ਕਰਨਾ ਹਰ ਇੱਕ ਇਨਸਾਨ ਦਾ ਮੁੱਢਲਾ ਫਰਜ਼ ਵੀ ਹੈ। ਉਨ੍ਹਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਇਸ ਤਰ੍ਹਾਂ ਦੇ ਕਾਰਜ ਜਾਰੀ ਰੱਖੇ ਜਾਣਗੇ।
ਮੈਂ ਨਵੀਤਾ ਛਾਬੜਾ, ਡਿਵਾਈਨ ਐਂਜਲ ਵੈਲਫੇਅਰ ਸੁਸਾਇਟੀ ਤੋਂ। ਸਾਡਾ ਕਲੱਬ ਬਣੇ ਅੱਜ 2 ਸਾਲ ਪੂਰੇ ਹੋ ਗਏ ਹੈ। ਅਸੀਂ ਇਸ ਲਈ ਮੈਗਾ ਪ੍ਰੋਜੈਕਟ ਕੀਤੇ ਹੈ। ਦੋ ਵਾਟਰ ਕੂਲਰ ਦਿੱਤੇ ਹੈ ਸਟੇਸ਼ਨ ਦੇ ਉੱਤੇ, ਇੱਕ ਏਅਰ ਕੂਲਰ ਦਿੱਤਾ ਹੈ ਔਰ ਦੋ ਵੀਲ ਚੇਅਰਸ ਦਿੱਤੀਆਂ। ਕਈ ਨੀਡੀ ਬੱਚਿਆਂ ਨੂੰ ਅਸੀਂ ਅਡਾਪਟ ਕੀਤਾ ਹੈ, ਉਹਨਾਂ ਦੀ ਅਸੀਂ ਸਕੂਲ ਦੀ ਫੀਸ ਦੇ ਰਹੇ ਹਾਂ। ਸਕੂਲ ਦੀ ਫੀਸ ਅਸੀਂ ਹਰ ਵਾਰ ਦਿੰਦੇ ਰਹਿੰਦੇ ਹਾਂ। ਜਿੰਨੇ ਵੀ ਨੀਡੀ ਪਰਸਨਸ ਹੈ, ਸਾਨੂੰ ਕਦੀ ਕੋਈ ਪੇਸ਼ੈਂਟ ਕਹਿ ਦਿੰਦਾ, ਅਸੀਂ ਉਹਨਾਂ ਲਈ ਹੈਲਪ ਕਰੀਦੀ ਹੈ। ਹਰ ਤਰ੍ਹਾਂ ਦੇ ਲੋਕਾਂ ਦੀ ਅਸੀਂ ਹੈਲਪ ਕਰਦੇ ਹਾਂ ਔਰ ਅੱਗੇ ਵੀ ਕਰਦੇ ਰਵਾਂਗੇ। ਸਾਡੇ ਸਾਰੇ ਮੈਂਬਰ ਸਾਡਾ ਬਹੁਤ ਸਾਥ ਦਿੰਦੇ ਆ। Thank you very much.
ਇਸ ਤੋਂ ਇਲਾਵਾ ਹੋਰਨਾਂ ਮੈਂਬਰਾਂ ਨੇ ਸੁਸਾਇਟੀ ਵੱਲੋਂ ਕੀਤੇ ਜਾਣ ਵਾਲੇ ਕੰਮਾਂ ਨੂੰ ਨਿਰਵਿਘਨ ਕਰਨ ਦਾ ਆਸ਼ਵਾਸਨ ਦਿੱਤਾ। ਉਹਨਾਂ ਨਾਲ ਹੀ ਸੁਸਾਇਟੀ ਮੈਂਬਰਾਂ ਦਾ ਧੰਨਵਾਦ ਵੀ ਕੀਤਾ, ਜਿਨ੍ਹਾਂ ਨੇ ਇਨ੍ਹਾਂ ਕਾਰਜਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ ਹੈ। ਇਸ ਮੌਕੇ ਤੇ ਡਾਕਟਰ ਦਵਿੰਦਰ, ਪ੍ਰੀਤੀ, ਡਿੰਪਲ ਬੇਦੀ, ਰੂਪਾਲੀ, ਅਨੁਪਮਾ, ਸਰੋਜ ਕੁਮਾਰੀ, ਨੇਹਾ ਗੁਪਤਾ, ਅੰਜੂ, ਅੰਸ਼ੂ, ਮੀਨਾ ਮੱਲਨ, ਡੋਲੀ, ਪ੍ਰੀਤੀ ਹੰਸ, ਸਵਿਤਾ ਭੱਲਾ, ਭਾਰਤੀ ਸ਼ਰਮਾ ਤੋਂ ਇਲਾਵਾ ਹੋਰ ਸੁਸਾਇਟੀ ਮੈਂਬਰ ਵੀ ਮੌਜੂਦ ਸਨ।
ਹੈਲੋ, ਨਮਸਕਾਰ ਜੀ ਸਭ ਨੂੰ। ਅੱਜ ਸਾਡੇ ਡਿਵਾਈਨ ਏਂਜਲਸ ਵੈਲਫੇਅਰ ਸੁਸਾਇਟੀ ਨੂੰ 2 ਸਾਲ ਹੋ ਗਏ ਆ ਜੀ। ਇਸ ਖੁਸ਼ੀ ਦੇ ਵਿੱਚ ਅਸੀਂ ਇੱਕ ਮੈਗਾ ਪ੍ਰੋਜੈਕਟ ਕੀਤਾ, ਜਿਸ ਦੇ ਵਿੱਚ ਕਿ ਅਸੀਂ ਨੀਡੀ ਪਰਸਨਸ ਨੂੰ ਜੋ ਵੀ ਜ਼ਰੂਰਤ ਹੁੰਦੀ ਆ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਵਾਉਂਦੇ ਆ। ਜੇ ਵੀਲ ਚੇਅਰ ਦੀ ਜ਼ਰੂਰਤ ਆ ਤਾਂ ਵੀਲ ਚੇਅਰ ਦਿੰਦੇ ਆ। ਜੇ ਬੱਚਿਆਂ ਨੂੰ ਜਿਹੜੇ ਕਿ ਬਹੁਤ ਜ਼ਿਆਦਾ ਪੜ੍ਹਨਾ ਚਾਹੁੰਦੇ ਆ, ਮਾਂ-ਬਾਪ ਪੜ੍ਹਾ ਨਹੀਂ ਸਕਦੇ, ਉਹਨਾਂ ਨੂੰ ਅਸੀਂ ਫੀਸਾਂ ਵੀ ਦਿੰਦੇ ਆ। ਸਾਡੇ ਸਾਰੇ ਇਸ ਗਰੁੱਪ ਦੇ ਵਿੱਚ ਸਾਰੇ ਜਿੰਨੇ ਵੀ ਮੈਂਬਰ ਆ, ਉਹ ਸਭ ਹੈਲਪ ਕਰਦੇ ਆ, ਫਾਈਨੈਂਸ਼ੀਅਲੀ ਤੌਰ ਤੇ ਵੀ ਔਰ ਆਪਣੀ ਫਿਜ਼ੀਕਲੀ ਤੌਰ ਤੇ ਵੀ। ਤੇ ਇਸ ਤਰ੍ਹਾਂ ਅਸੀਂ ਬਹੁਤ ਕੋਸ਼ਿਸ਼ ਕਰਦੇ ਰਹਿੰਦੇ ਆ ਤੇ ਅੱਗੇ ਤੋਂ ਵੀ ਕਰਦੇ ਰਹਾਂਗੇ।
ਸਾਡਾ club divine welfare Angels society ਪੂਰੇ 2 ਸਾਲ ਹੋ ਗਏ ਹੈ ਔਰ ਅਸੀਂ ਬਹੁਤ ਖੁਸ਼ੀ ਨਾਲ ਅਨਾਉਂਸ ਕਰ ਰਹੇ ਹਾਂ ਕਿ ਅਸੀਂ ਪੂਰਾ 2 ਸਾਲ ਸਾਡੇ ਬਹੁਤ ਹੀ ਸਕਸੈਸਫੁਲ ਨਿਕਲੇ ਹੈ ਔਰ ਅੱਜ ਅਸੀਂ ਇੱਕ ਮੈਗਾ ਪ੍ਰੋਜੈਕਟ ਕੀਤਾ ਹੈ। ਸਾਡਾ ਜੋ ਏਮ ਹੈ, ਉਹ ਇਹੀ ਹੈ ਕਿ ਸੋਸ਼ਲੀ ਅਸੀਂ ਜਿੱਥੇ ਵੀ ਹੈਲਪ ਕਰ ਸਕਦੇ ਹਾਂ, ਚਾਹੇ ਉਹ ਐਜੂਕੇਸ਼ਨ ਹੈ ਜਾਂ ਜਿੱਥੇ ਵੀ ਕੋਈ ਨੀਡੀ ਇਨਸਾਨ ਹੈ। ਸੋ ਅਸੀਂ ਅੱਜ ਦੋ ਵੀਲਚੇਅਰ ਜੋ ਲੋੜਵੰਦ ਇਨਸਾਨ ਸੀ, ਉਹਨਾਂ ਨੂੰ ਡਿਸਟ੍ਰੀਬਿਊਟ ਕੀਤੀ ਹੈ ਔਰ ਇੱਕ ਬੱਚਾ ਜੋ ਕਿ ਪੜ੍ਹਾਈ ਵਿੱਚ ਫੈਮਿਲੀ ਥੋੜ੍ਹੀ ਬੈਕਵਰਡ ਸੀ, ਅਸੀਂ ਉਹਨਾਂ ਨੂੰ ਫੀਸ ਦਿੱਤੀ ਹੈ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਜੈਕਟ ਸਾਡੇ ਚੱਲਦੇ ਰਹਿਣ। ਸਾਡਾ ਜੋ ਕਲੱਬ ਮੈਂਬਰਸ ਹੈ, ਬਹੁਤ ਹੀ ਐਕਟਿਵ, ਐਨਰਜੈਟਿਕ ਹੈ ਔਰ ਸਾਡੇ ਤੋਂ ਬਹੁਤ ਹੀ ਐਕਟਿਵ ਮੈਂਬਰ, ਪ੍ਰੈਜ਼ੀਡੈਂਟ ਕਹਿ ਲਓ ਇਹਨਾਂ ਨੂੰ, ਇਹ ਸਾਰਾ ਕੁਝ ਮੈਨੇਜ ਇਹੀ ਕਰਦੇ ਆ, ਮਿਸਿਸ ਨਵਿਤਾ। ਔਰ ਪਰ ਇਹ ਬਹੁਤ ਜ਼ਰੂਰੀ ਹੈ ਕਿ ਬਿਨਾਂ ਸਪੋਰਟ ਦੇ ਕੁਛ ਨਹੀਂ ਪੋਸੀਬਲ। ਤੋ ਅਸੀਂ ਇੱਥੇ ਸਾਰਿਆਂ ਦਾ thank you ਵੀ ਕਰਦੇ ਹਾਂ, welcome ਕਰਦੇ ਹਾਂ ਕਿ ਇਸ ਤਰ੍ਹਾਂ ਦਾ ਸਾਡਾ ਪ੍ਰੋਜੈਕਟ ਜੋ ਹੈ ਚੱਲ ਰਿਹਾ ਹੈ।